ਅੱਜ ਦੇ ਸਮੇਂ ਦੇ ਵਿੱਚ ਦੁਨੀਆ ਪੈਸੇ ਮਗਰ ਭੱਜ ਰਹੀ ਹੈ ਤੇ ਪੈਸੇ ਕਰਕੇ ਹੀ ਲੋਕ ਆਪਣਾ ਦੇਸ਼ ਛੱਡ ਕੇ ਬਾਹਰ ਦੇ ਦੇਸ਼ਾਂ ਨੂੰ ਤੁਰੇ ਹੋਏ ਨੇ। ਪਰ ਬਾਹਰ ਦੇ ਦੇਸ਼ਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਤਾਂ ਇਹਨਾਂ ਦੇਸ਼ਾਂ ਦੇ ਵਿੱਚ ਵੀ ਕ੍ਰਾਈਮ ਬਹੁਤ ਵੱਧ ਚੁੱਕਿਆ ਹੈ। ਆਏ ਦਿਨ ਹੀ ਸਾਨੂੰ ਕੋਈ ਨਾ ਕੋਈ ਇਹਨਾਂ ਦੇਸ਼ਾਂ ਦੇ ਵਿੱਚੋਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਿਹੜੀਆਂ ਪੰਜਾਬੀਆਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਇਹਨਾਂ ਘਟਨਾਵਾਂ ਦੇ ਵਿੱਚੋਂ ਹੀ ਪਿਛਲੇ ਦਿਨੀ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਘਟਨਾ ਹੋਈ ਸੀ, ਜਿਸ ਘਟਨਾ ਦੇ ਵਿੱਚ ਇੱਕ ਸਿੱਖ ਫੈਮਿਲੀ ਦੇ ਚਾਰ ਮੈਂਬਰਾਂ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਸੀ ਤੇ ਬੜੀ ਹੀ ਬੇਰਹਿਮੀ ਦੇ ਨਾਲ ਉਹਨਾਂ ਨੂੰ ਮਾਰ ਦਿੱਤਾ ਸੀ। ਇਹਨਾਂ ਚਾਰਾਂ ਦੇ ਵਿੱਚ ਇੱਕ ਅੱਠ ਦਸ ਮਹੀਨੇ ਦੀ ਛੋਟੀ ਬੱਚੀ ਵੀ ਸੀ। ਇਹਨਾਂ ਨੂੰ ਮਾਰਨ ਦੇ ਪਿੱਛੇ ਜਿਹੜੀ ਵਜ੍ਹਾ ਨਿਕਲ ਕੇ ਸਾਹਮਣੇ ਆਈ ਸੀ, ਉਹ ਵਜ੍ਹਾ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ ਕਿ ਕੋਈ ਇੰਨੀ ਛੋਟੀ ਜੀ ਗਲਤੀ ਕਰਕੇ ਵੀ ਕਿਸੇ ਨੂੰ ਐਡੀ ਵੱਡੀ ਸਜ਼ਾ ਦੇ ਸਕਦਾ ਹੈ, ਉਹ ਵੀ ਇੱਕ ਅੱਠ ਦਸ ਮਹੀਨੇ ਦੀ ਬੱਚੀ ਵੀ ਉਹਨਾਂ ਦੇ ਵਿੱਚ ਮੌਜੂਦ ਹੋਵੇ, ਜਿਹਨੂੰ ਕੁਝ ਪਤਾ ਹੀ ਨਹੀਂ ਸੀ। ਅੱਜ ਦੀ ਕਹਾਣੀ ਇੱਕ ਸਿੱਖ ਫੈਮਿਲੀ ਦੇ ਮਰਡਰ ਕੇਸ ਦੀ ਕਹਾਣੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦਿਨ ਸੀ ਤਿੰਨ ਅਕਤੂਬਰ ਦੋ ਹਜ਼ਾਰ ਬਾਈ ਦਾ, ਜਗ੍ਹਾ ਸੀ ਅਮਰੀਕਾ ਦਾ ਵਿੰਟਨ ਟਾਊਨ, ਜਿੱਥੋਂ ਇੱਕ ਬੰਦਾ ਪੁਲਿਸ ਨੂੰ ਫੋਨ ਕਰਦਾ ਹੈ। ਇਹ ਬੰਦਾ ਪੁਲਿਸ ਵਾਲਿਆਂ ਨੂੰ ਇਹੀ ਕਹਿੰਦਾ ਹੈ, ਇੱਥੇ ਇੱਕ ਪਿਕਅਪ ਟਰੱਕ ਨੂੰ ਅੱਗ ਲੱਗੀ ਹੋਈ ਹੈ। ਇਹ ਗੱਲ ਸੁਣਦਿਆਂ ਸਾਰ ਹੀ ਪੁਲਿਸ ਫੌਰਨ ਉਸ ਜਗ੍ਹਾ ਵੱਲ ਨੂੰ ਆਪਣੀਆਂ ਗੱਡੀਆਂ ਲੈ ਕੇ ਭੱਜ ਪੈਂਦੀ ਹੈ। ਪੁਲਿਸ ਵਾਲਿਆਂ ਨੇ ਤੇ ਫਾਇਰ ਬ੍ਰਿਗੇਡ ਨੇ ਮਿਲ ਕੇ ਇਹ ਗੱਡੀ ਦੇ ਉੱਤੇ ਜਿਹੜੀ ਅੱਗ ਲੱਗੀ ਹੋਈ ਸੀ ਉਹਨੂੰ ਕਾਬੂ ਕਰ ਲਿਆ ਤੇ ਪੁਲਿਸ ਵਾਲਿਆਂ ਨੇ ਹੁਣ ਜਿਸ ਤਰ੍ਹਾਂ ਹੀ ਇਹ ਗੱਡੀ ਦੇ ਅੰਦਰ ਜਾ ਕੇ ਦੇਖਿਆ ਕਿ ਇਹ ਗੱਡੀ ਪੂਰੀ ਤਰ੍ਹਾਂ ਅੰਦਰੋਂ ਖਾਲੀ ਸੀ। ਇਹ ਸਭ ਦੇਖ ਕੇ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਨੇ ਕਿ ਇੰਨੀ ਭਿਆਨਕ ਅੱਗ ਦੇ ਵਿੱਚ ਜੇਕਰ ਕੋਈ ਨਿਕਲਿਆ ਵੀ ਹੋਵੇਗਾ ਤਾਂ ਸਭ ਤੋਂ ਪਹਿਲਾਂ ਉਹਨੇ ਕੋਸ਼ਿਸ਼ ਕੀਤੀ ਹੋਵੇਗੀ ਕਿ ਉਹ ਆਪਣੀ ਗੱਡੀ ਨੂੰ ਬਚਾ ਸਕੇ, ਪਰ ਉੱਥੇ ਨਾ ਤੇ ਕੋਈ ਬੰਦਾ ਦਿਖ ਰਿਹਾ ਸੀ ਤੇ ਨਾ ਹੀ ਉਹ ਗੱਡੀ ਦਾ ਕੋਈ ਮਾਲਕ ਦਿਖ ਰਿਹਾ ਸੀ। ਹੁਣ ਪੁਲਿਸ ਵਾਲਿਆਂ ਨੇ ਇਸ ਗੱਡੀ ਦਾ ਨੰਬਰ ਨੋਟ ਕੀਤਾ ਤੇ ਇਸ ਨੰਬਰ ਤੋਂ ਹੀ ਗੱਡੀ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਗੱਡੀ ਕਿਸ ਨਾਮ ਤੇ ਰਜਿਸਟਰ ਹੈ। ਇਸ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਗੱਡੀ ਕਿਸੇ ਅਮਨਦੀਪ ਸਿੰਘ ਨਾਮ ਦੇ ਬੰਦੇ ਦੀ ਹੈ, ਜਿਹੜਾ ਕਿ ਮਰਸਡ ਕਾਉਂਟੀ ਕੈਲੀਫੋਰਨੀਆ ਦਾ ਰਹਿਣ ਵਾਲਾ ਹੈ। ਪੁਲਿਸ ਉਸੇ ਸਮੇਂ ਹੀ ਮਰਸਡ ਕਾਉਂਟੀ ਵਾਸਤੇ ਰਵਾਨਾ ਹੁੰਦੀ ਹੈ ਤੇ ਦੂਸਰੇ ਪਾਸੇ ਅਮਨਦੀਪ ਦੀ ਪਤਨੀ ਜਸਪ੍ਰੀਤ ਵੀ ਉਹਨੂੰ ਲੱਭ ਰਹੀ ਸੀ, ਕਿਉਂਕਿ ਉਹਨੇ ਬਾਅਦ ਵਿੱਚ ਦੱਸਿਆ ਸੀ ਕਿ ਅਮਨਦੀਪ ਦਾ ਵੀ ਕਾਫੀ ਦਿਨਾਂ ਤੋਂ ਫੋਨ ਨਹੀਂ ਲੱਗ ਰਿਹਾ ਸੀ ਤੇ ਜਸਪ੍ਰੀਤ ਕੌਰ ਵੀ ਉਹਨੂੰ ਲੱਭਦੀ ਲੱਭਦੀ ਇਹਨਾਂ ਦੀ ਕੰਪਨੀ, ਜੋ ਕਿ ਮਰਸਡ ਕਾਉਂਟੀ ਦੇ ਵਿੱਚ ਬਣੀ ਹੋਈ ਸੀ, ਇਸ ਕੰਪਨੀ ਦੇ ਵਿੱਚ ਜਾ ਕੇ ਇਹਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਘਰ ਦੇ ਵਿੱਚ ਜਿਹੜੇ ਚਾਰ ਮੈਂਬਰ ਰਹਿ ਰਹੇ ਸਨ, ਜਸਦੀਪ ਸਿੰਘ, ਜਸਲੀਨ ਕੌਰ ਤੇ ਇਹਨਾਂ ਦੀ ਇੱਕ ਅੱਠ ਮਹੀਨੇ ਦੀ ਬੱਚੀ ਓਰੀ ਡੇਰੀ ਤੇ ਇਹਦਾ ਪਤੀ ਅਮਨਦੀਪ ਸਿੰਘ, ਇਹ ਚਾਰੇ ਦੇ ਚਾਰੇ ਉੱਥੋਂ ਗਾਇਬ ਸਨ। ਚਾਰੇ ਮੈਂਬਰਾਂ ਦਾ ਘਰ ਦੇ ਵਿੱਚੋਂ ਗਾਇਬ ਹੋ ਜਾਣਾ ਜਸਪ੍ਰੀਤ ਨੂੰ ਵੀ ਬੜਾ ਅਜੀਬ ਲੱਗ ਰਿਹਾ ਸੀ, ਇਸ ਲਈ ਉਹ ਪੂਰੀ ਤਰ੍ਹਾਂ ਡਰ ਚੁੱਕੀ ਸੀ। ਉਸੇ ਸਮੇਂ ਹੀ ਮਰਸਡ ਕਾਉਂਟੀ ਦੇ ਵਿੱਚ ਪੁਲਿਸ ਵੀ ਆ ਜਾਂਦੀ ਹੈ। ਜਦੋਂ ਪੁਲਿਸ ਨੂੰ ਵੀ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਚਾਰ ਜੀ ਗਾਇਬ ਹੋ ਚੁੱਕੇ ਨੇ, ਪੁਲਿਸ ਤੇ ਵੀ ਪਸੀਨੇ ਨਿਕਲ ਆਉਂਦੇ ਨੇ।
ਦਰਅਸਲ ਪੂਰੀ ਸਿੱਖ ਫੈਮਿਲੀ ਦਾ ਇੱਕ ਟਰਾਂਸਪੋਰਟ ਦਾ ਬਿਜ਼ਨਸ ਸੀ ਤੇ ਇਹ ਹਰ ਰੋਜ਼ ਆਪਣੇ ਫੈਕਟਰੀ ਦੇ ਵਿੱਚ ਜਾਂਦੇ ਸਨ ਤੇ ਇੱਥੋਂ ਹੀ ਇਹ ਚਾਰੇ ਜਾਣੇ ਗਾਇਬ ਹੋ ਜਾਂਦੇ ਨੇ। ਪੁਲਿਸ ਹੁਣ ਇਸ ਕੰਪਨੀ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੇ ਉੱਤੇ ਨਜ਼ਰ ਮਾਰਦੀ ਹੈ। ਜਦੋਂ ਪੁਲਿਸ ਵਾਲੇ ਇਹਨਾਂ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖਦੀ ਹੈ ਤਾਂ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿਸੇ ਨੇ ਗਨ ਪੁਆਇੰਟ ਦੇ ਉੱਤੇ ਇਹਨਾਂ ਨੂੰ ਚਾਰਾਂ ਨੂੰ ਕਿਡਨੈਪ ਕਰ ਲਿਆ ਸੀ ਤੇ ਇਹਨਾਂ ਚਾਰਾਂ ਨੂੰ ਹੀ ਅਮਨਦੀਪ ਸਿੰਘ ਦੀ ਜਿਹੜੀ ਇੱਕ ਪਿਕਅਪ ਟਰੱਕ ਸੀ ਉਹਦੇ ਜ਼ਰੀਏ ਹੀ ਕਿਤੇ ਲੈ ਕੇ ਜਾ ਰਿਹਾ ਸੀ। ਪੁਲਿਸ ਵਾਲਿਆਂ ਨੇ ਇਹਨਾਂ ਨੂੰ ਲੱਭਣ ਵਾਸਤੇ ਆਪਣੀ ਇੱਕ ਟੀਮ ਤਿਆਰ ਕੀਤੀ, ਇਸ ਕੇਸ ਦੀ ਇਨਵੈਸਟੀਗੇਸ਼ਨ ਤੇ ਲਾ ਦਿੱਤੀ। ਇਹ ਪੁਲਿਸ ਦੀ ਟੀਮ ਕਿਡਨੈਪਰ ਤੱਕ ਪਹੁੰਚਣ ਲਈ ਰਵਾਨਾ ਵੀ ਹੋ ਗਈ, ਪਰ ਪੁਲਿਸ ਨੂੰ ਇੱਥੇ ਨਿਰਾਸ਼ਾ ਹੀ ਹੱਥ ਲੱਗੀ, ਕਿਉਂਕਿ ਜਿਹੜੀ ਗੱਡੀ ਤੇ ਇਹ ਘਟਨਾ ਹੋਈ ਸੀ, ਇਹਨਾਂ ਚਾਰਾਂ ਨੂੰ ਲੈ ਕੇ ਜਾਇਆ ਗਿਆ ਸੀ, ਉਹ ਗੱਡੀ ਤਾਂ ਰਸਤੇ ਦੇ ਵਿੱਚ ਹੀ ਇਹਨਾਂ ਪੁਲਿਸ ਵਾਲਿਆਂ ਨੂੰ ਅੱਗ ਲੱਗੀ ਹੋਈ ਮਿਲੀ ਸੀ। ਹੁਣ ਪੁਲਿਸ ਵਾਲੇ ਇੱਥੇ ਇਹ ਸੋਚਦੇ ਨੇ ਕਿ ਜੇਕਰ ਇਹਨਾਂ ਚਾਰਾਂ ਨੂੰ ਕਿਡਨੈਪ ਕੀਤਾ ਹੈ ਤੇ ਇਹਦੇ ਪਿੱਛੇ ਕੋਈ ਵਜ੍ਹਾ ਹੋਵੇਗੀ, ਤੇ ਸ਼ਾਇਦ ਇਹ ਵਜ੍ਹਾ ਹੋ ਸਕਦੀ ਹੈ ਪੈਸਾ। ਕਿਡਨੈਪਰ ਨੂੰ ਪੈਸਾ ਚਾਹੀਦਾ ਹੋਵੇਗਾ, ਇਸ ਲਈ ਪੁਲਿਸ ਵਾਲਿਆਂ ਨੇ ਇੱਥੇ ਇੰਤਜ਼ਾਰ ਕਰਦੇ ਨੇ ਕਿ ਕਿਡਨੈਪਰ ਦਾ ਕਦੋਂ ਫੋਨ ਆਵੇਗਾ ਫਿਰੌਤੀ ਦੇ ਵਾਸਤੇ। ਇੱਥੇ ਕਿਡਨੈਪਰ ਨੂੰ ਪੈਸਾ ਨਹੀਂ ਚਾਹੀਦਾ ਸੀ, ਬਲਕਿ ਕੁਝ ਹੋਰ ਹੀ ਚਾਹੀਦਾ ਸੀ, ਇਸ ਲਈ ਉਹਨੇ ਕਿਸੇ ਨੂੰ ਵੀ ਫਿਰੌਤੀ ਵਾਸਤੇ ਫੋਨ ਨਹੀਂ ਕੀਤਾ। ਜਦੋਂ ਪੁਲਿਸ ਵਾਲੇ ਇਹਨਾਂ ਸਾਰਿਆਂ ਦੀਆਂ ਅਕਾਊਂਟਾਂ ਦੀ ਡਿਟੇਲ ਚੈੱਕ ਕਰਦੇ ਨੇ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਇੱਥੋਂ ਕੁਝ ਕਿਲੋਮੀਟਰ ਦੂਰ ਹੀ ਇੱਕ ਏਟੀਐਮ ਦੇ ਵਿੱਚੋਂ ਇਹਨਾਂ ਨੇ ਪੈਸੇ ਕਢਵਾਏ ਨੇ। ਜਦੋਂ ਇੱਥੇ ਜਾ ਕੇ ਉਸ ਏਟੀਐਮ ਦੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਕਿਡਨੈਪਰ ਨੇ ਹੀ ਗਨ ਪੁਆਇੰਟ ਦੇ ਜ਼ਰੀਏ ਜਸਲੀਨ ਦੇ ਖਾਤੇ ਦੇ ਵਿੱਚੋਂ ਕਾਫੀ ਸਾਰੇ ਪੈਸੇ ਕਢਵਾਏ ਸਨ। ਪੁਲਿਸ ਵਾਲੇ ਫਟਾਫਟ ਉਸ ਏਟੀਐਮ ਤੇ ਜਾਂਦੇ ਨੇ। ਉਹ ਏਟੀਐਮ ਤੇ ਜਾ ਕੇ ਦੇਖਦੇ ਨੇ ਕਿ ਸ਼ਾਇਦ ਕੋਈ ਇੱਥੋਂ ਸੁਰਾਗ ਮਿਲ ਜਾਵੇ, ਪਰ ਉਸ ਏਟੀਐਮ ਤੋਂ ਵੀ ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਦਾ। ਸਿੰਘ ਫੈਮਿਲੀ ਨੂੰ ਕਿਡਨੈਪ ਹੋਏ ਦੋ ਦਿਨ ਬੀਤ ਚੁੱਕੇ ਸਨ ਤੇ ਸਾਰਿਆਂ ਦੀਆਂ ਧੜਕਣਾਂ ਤੇਜ਼-ਤੇਜ਼ ਚੱਲ ਰਹੀਆਂ ਸਨ ਕਿ ਕੀ ਪਤਾ ਉਸ ਫੈਮਿਲੀ ਦੇ ਨਾਲ ਕੀ ਕੁਝ ਉਸ ਕਿਡਨੈਪਰ ਨੇ ਕਰ ਦਿੱਤਾ ਸੀ। ਹੁਣ ਪੁਲਿਸ ਪੰਜ ਅਕਤੂਬਰ ਦੋ ਹਜ਼ਾਰ ਬਾਈ ਨੂੰ ਜਾਂਚ ਪੜਤਾਲ ਕਰ ਰਹੀ ਹੁੰਦੀ ਹੈ ਤੇ ਅਚਾਨਕ ਹੀ ਕਿਸੇ ਅਣਜਾਣ ਨੰਬਰ ਤੋਂ ਪੁਲਿਸ ਨੂੰ ਫੋਨ ਆਉਂਦਾ ਹੈ। ਉਹ ਬੰਦਾ ਕਹਿੰਦਾ ਹੈ ਕਿ ਉਹ ਕੋਈ ਕਿਸਾਨ ਬੋਲ ਰਿਹਾ ਹੈ ਤੇ ਉਹਦੇ ਖੇਤਾਂ ਦੇ ਵਿੱਚ ਕਈ ਡੈੱਡ ਬੋਡੀਆਂ ਪਈਆਂ ਹੋਈਆਂ ਨੇ। ਇਹਨਾਂ ਬੋਡੀਆਂ ਦੇ ਵਿੱਚ ਇੱਕ ਅੱਠ ਨੌ ਮਹੀਨੇ ਦੀ ਬੱਚੀ ਦੀ ਵੀ ਬੋਡੀ ਪਈ ਹੋਈ ਹੈ। ਫੋਨ ਨੂੰ ਕੱਟ ਹੋਣ ਤੋਂ ਬਾਅਦ ਪੁਲਿਸ ਉਸੇ ਸਮੇਂ ਹੀ ਔਰਕਟ ਨਾਮ ਦੇ ਇਸ ਇਲਾਕੇ ਦੇ ਵਿੱਚ ਪਹੁੰਚ ਜਾਂਦੀ ਹੈ, ਜਿੱਥੋਂ ਉਸ ਕਿਸਾਨ ਨੇ ਫੋਨ ਕੀਤਾ ਸੀ। ਇੱਥੇ ਜਾ ਕੇ ਪੁਲਿਸ ਵਾਲੇ ਦੇਖਦੇ ਨੇ ਕਿ ਇਹ ਚਾਰੇ ਉਹੀ ਇਨਸਾਨ ਸਨ ਜਿਨ੍ਹਾਂ ਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਪੁਲਿਸ ਵਾਲੇ ਲੱਭ ਰਹੇ ਸਨ, ਯਾਨੀ ਕਿ ਇਹ ਕਿਡਨੈਪਰ ਨੇ ਉਹ ਪੂਰੀ ਦੀ ਪੂਰੀ ਸਿੱਖ ਫੈਮਿਲੀ ਨੂੰ ਮਾਰ ਦਿੱਤਾ ਸੀ। ਇਸ ਸਿੱਖ ਫੈਮਿਲੀ ਦੇ ਨਾਲ ਉਹ ਕੁਝ ਹੋ ਚੁੱਕਿਆ ਸੀ ਜੋ ਸ਼ਾਇਦ ਕਿਸੇ ਦੁਸ਼ਮਣ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਕਿਡਨੈਪਰ ਨਾਲ ਜੇਕਰ ਕੋਈ ਦੁਸ਼ਮਣੀ ਸੀ ਤਾਂ ਉਹਨੇ ਵੱਡਿਆਂ ਨੂੰ ਤਾਂ ਮਾਰਿਆ ਹੀ ਮਾਰਿਆ, ਇੱਕ ਅੱਠ ਨੌ ਮਹੀਨੇ ਦੀ ਬੱਚੀ ਨੂੰ ਵੀ ਉਹਨੇ ਨਹੀਂ ਬਖਸ਼ਿਆ ਸੀ। ਇਹ ਉਹਦੀ ਸਭ ਤੋਂ ਵੱਡੀ ਕਰੂਰਤਾ ਸੀ।
ਹੁਣ ਪੁਲਿਸ ਵਾਲੇ ਇਹਨਾਂ ਚਾਰਾਂ ਬੋਡੀਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜਦੀ ਹੈ ਤੇ ਆਪਣੀ ਇਨਕੁਆਇਰੀ ਨੂੰ ਹੋਰ ਅੱਗੇ ਵਧਾਉਂਦੀ ਹੈ। ਹੁਣ ਪੁਲਿਸ ਵਾਲੇ ਸਿੱਖ ਫੈਮਿਲੀ ਦੀਆਂ ਜੋ ਬਿਜ਼ਨਸ ਮੇਲਾਂ ਹੁੰਦੀਆਂ ਨੇ, ਉਸ ਮੇਲ ਆਈਡੀ ਨੂੰ ਚੈੱਕ ਕੀਤਾ ਜਾਂਦਾ ਹੈ ਤਾਂ ਪਿਛਲੇ ਰਿਕਾਰਡ ਤੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਚੱਲਦਾ ਹੈ ਕਿ ਕੋਈ ਬੰਦਾ ਉਹਨਾਂ ਨੂੰ ਇਸ ਮੇਲ ਆਈਡੀ ਦੇ ਉੱਤੇ ਬਾਰ-ਬਾਰ ਧਮਕੀਆਂ ਦੇ ਰਿਹਾ ਸੀ, ਜਿਹਦਾ ਨਾਮ ਸੀ ਜੀਸਸ ਮੈਨੂਅਲ ਸਲਗਾਡੋ। ਇਸ ਸਲਗਾਡੋ ਨਾਮ ਦੇ ਬੰਦੇ ਨੇ ਪਿਛਲੇ ਇੱਕ ਸਾਲ ਦੇ ਵਿੱਚ ਕਈ ਵਾਰੀ ਇਹਨਾਂ ਨੂੰ ਮੇਲਾਂ ਪਾਈਆਂ ਸਨ ਤੇ ਇਹ ਧਮਕੀਆਂ ਭਰੀਆਂ ਇਹਨਾਂ ਨੇ ਮੇਲਾਂ ਪਾਈਆਂ ਸਨ। ਇਹ ਸਲਗਾਡੋ ਨਾਮ ਦਾ ਬੰਦਾ ਇਹਨਾਂ ਦੀ ਟਰਾਂਸਪੋਰਟ ਦੇ ਵਿੱਚ ਹੀ ਇੱਕ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ ਤੇ ਇਹਦੇ ਕੰਮ ਦੇ ਦੌਰਾਨ ਹੀ ਕੋਈ ਇਹਦੇ ਕੋਲੋਂ ਗਲਤੀ ਹੋ ਗਈ, ਜਿਸ ਕਰਕੇ ਅਮਨਦੀਪ ਸਿੰਘ ਨੇ ਤੇ ਪੂਰੀ ਸਿੱਖ ਫੈਮਿਲੀ ਨੇ ਇਹਨੂੰ ਇਸ ਟਰਾਂਸਪੋਰਟ ਦੇ ਕੰਮ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਸਲਗਾਡੋ ਨੇ ਇੱਥੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਤੇ ਉਹ ਸਿੱਖ ਫੈਮਿਲੀ ਦੇ ਕੋਲੋਂ ਬਦਲਾ ਲੈਣਾ ਚਾਹੁੰਦਾ ਸੀ ਤੇ ਇਸੇ ਕਾਰਨ ਹੀ ਉਹ ਪਹਿਲਾਂ ਤਾਂ ਇੱਕ ਸਾਲ ਪੂਰਾ ਇਹਨਾਂ ਨੂੰ ਡਰਾਉਂਦਾ ਧਮਕਾਉਂਦਾ ਰਿਹਾ। ਜਦੋਂ ਇਹ ਡਰੇ ਨਹੀਂ ਤੇ ਫਿਰ ਇਹਨੇ ਗਨ ਪੁਆਇੰਟ ਦੇ ਜ਼ਰੀਏ ਇਹਨਾਂ ਚਾਰਾਂ ਨੂੰ ਕਿਡਨੈਪ ਕੀਤਾ। ਕਿਡਨੈਪ ਕਰਨ ਤੋਂ ਬਾਅਦ ਦੂਰ ਲੈ ਜਾ ਕੇ ਪਹਿਲਾਂ ਤਾਂ ਇਹਨਾਂ ਦੇ ਕੋਲੋਂ ਪੈਸੇ ਸਨ ਜੋ ਵੀ ਏਟੀਐਮ ਦੇ ਵਿੱਚ ਸਨ ਉਹ ਕਢਵਾਏ। ਫਿਰ ਇਹਨੂੰ ਇਹ ਲੱਗਿਆ ਕਿ ਜੇਕਰ ਇਹ ਚਾਰੇ ਜਾਣੇ ਛੁੱਟ ਗਏ ਤੇ ਸਮਝ ਲਓ ਕਿ ਇਹਨੂੰ ਫਿਰ ਤੋਂ ਜੇਲ੍ਹ ਜਾਣਾ ਪਵੇਗਾ। ਇਸ ਲਈ ਇਹਨੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਚਾਰਾਂ ਨੂੰ ਆਪਣੇ ਰਿਵੋਲਵਰ ਦੇ ਨਾਲ ਮਾਰ ਦਿੱਤੀ। ਇਹਨਾਂ ਚਾਰਾਂ ਨੂੰ ਮਾਰਨ ਤੋਂ ਬਾਅਦ ਇਹਨੇ ਇਹ ਸੋਚਿਆ ਕਿ ਇਹਦਾ ਬਦਲਾ ਪੂਰਾ ਹੋ ਗਿਆ ਤੇ ਇਹ ਆਪਣੇ ਆਪ ਨੂੰ ਵੀ ਮਾਰ ਦੇਵੇਗਾ, ਪਰ ਉਸ ਸਮੇਂ ਇਹਨੇ ਆਪਣੇ ਆਪ ਨੂੰ ਨਹੀਂ ਮਾਰਿਆ। ਬਾਅਦ ਵਿੱਚ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਹੁਣ ਕਿਡਨੈਪਰ ਦੀ ਬੈਕਗ੍ਰਾਉਂਡ ਦੇਖੀ ਤਾਂ ਇਨਕੁਆਇਰੀ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਇਹਨੂੰ ਗਿਆਰਾਂ ਸਾਲ ਪਹਿਲਾਂ ਵੀ ਜੇਲ੍ਹ ਹੋ ਚੁੱਕੀ ਸੀ ਤੇ ਇਹ ਗਿਆਰਾਂ ਸਾਲ ਦੀ ਜੇਲ੍ਹ ਕੱਟ ਕੇ ਬਾਹਰ ਆਇਆ ਸੀ, ਪਰ ਦੋ ਹਜ਼ਾਰ ਵੀਹ ਦੇ ਵਿੱਚ ਇਹ ਆ ਕੇ ਇਹਨਾਂ ਦੀ ਕੰਪਨੀ ਨੂੰ ਜੁਆਇਨ ਕਰਦਾ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਆਪਣੀ ਕੰਪਨੀ ਦੇ ਮਾਲਕ ਦੀ ਫੈਮਿਲੀ ਨੂੰ, ਘਰ ਦੇ ਚਾਰ ਜਾਣਿਆਂ ਨੂੰ ਖਤਮ ਕਰ ਦਿੰਦਾ ਹੈ। ਕੇਸ ਅਜੇ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਤੇ ਇਹਨੂੰ ਮੌਤ ਦੀ ਸਜ਼ਾ ਹੋਣੀ ਬਾਕੀ ਹੈ। ਬਾਕੀ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ ਤੇ ਇਹੋ ਜਿਹੇ ਕ੍ਰਾਈਮ ਤੋਂ ਤੁਹਾਨੂੰ ਬਚਣ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।